ਜੀ ਪਿਆਰੇ ਖੇਡ ਪ੍ਰੇਮੀਓ, ਕਬੱਡੀ ਦੇ ਆਸ਼ਿਕ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਓ ਗੱਲ ਕਰਦੇ ਹਾਂ ਕਬੱਡੀ ਦੇ ਗਲੈਡੀਏਟਰ ਸੰਦੀਪ ਬਾਈ ਬਾਰੇ। ਉਹਨਾਂ ਦੀ ਬਰਸੀ ਤੇ ਬਹੁਤ ਵੱਡੇ ਐਲਾਨ ਹੋਣ ਜਾ ਰਹੇ ਹਨ, ਜਿਸ ਵਿੱਚ ਕਿ 2023-24 ਦੇ ਸੀਨੀਅਰ ਕੋਚ, ਖਿਡਾਰੀ, ਜਿੰਨਾ ਵੀ ਸਟਾਫ ਹੈ, ਸਭ ਦਾ ਸਨਮਾਨ ਹੋਵੇਗਾ। ਜੇਤੂ ਅਤੇ ਉਪ ਜੇਤੂ ਟੀਮਾਂ ਦਾ ਟਰਾਫੀਆਂ ਨਾਲ ਸਨਮਾਨ ਹੋਵੇਗਾ। ਬੈਸਟ ਰੇਡਰ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਉੱਥੇ ਅੰਡਰ 21 ਦੀਆਂ ਟੀਮਾਂ ਨੂੰ, ਜੇਤੂ ਟੀਮ ਨੂੰ 1 ਲੱਖ ਰੁਪਇਆ ਤੇ ਉਪ ਜੇਤੂ ਟੀਮ ਨੂੰ 75,000 ਰੁਪਇਆ ਦਿੱਤਾ ਜਾਵੇਗਾ। ਬੈਸਟ ਰੇਡਰ ਜਾਫੀ ਨੂੰ ਪਲੈਟੀਨਾ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਵੇਗਾ। ਉੱਥੇ ਮਹਿਲਾ ਕਬੱਡੀ ਜੇਤੂ ਟੀਮ ਨੂੰ 1,25,000 ਰੁਪਇਆ ਦਿੱਤਾ ਜਾਵੇਗਾ, ਉਪ ਜੇਤੂ ਟੀਮ ਨੂੰ 1 ਲੱਖ ਰੁਪਇਆ ਦਿੱਤਾ ਜਾਵੇਗਾ। ਬੈਸਟ ਰੇਡਰ ਜਾਫੀ ਨੂੰ ਸਕੂਟੀ ਦਿੱਤੀ ਜਾਵੇਗੀ। ਪਲੇਅਰ ਆਫ ਲੀਗ ਨੂੰ ਸਕੂਟੀ ਦਿੱਤੀ ਜਾਵੇਗੀ। ਪਹਿਲਾ ਬੈਸਟ ਕੋਚ ਨੂੰ 41,000 ਰੁਪਏ, ਦੂਸਰਾ ਬੈਸਟ ਕੋਚ ਨੂੰ 31,000 ਰੁਪਏ ਦਿੱਤਾ ਜਾਵੇਗਾ। ਬਾਕੀ 10 ਟੀਮਾਂ ਦੇ ਹਰੇਕ ਕੋਚ ਨੂੰ 11-11 ਹਜ਼ਾਰ ਰੁਪਏ ਨਾਲ ਪਲੱਸ ਟਰਾਫੀ ਨਾਲ ਸਨਮਾਨ ਕੀਤਾ ਜਾਵੇਗਾ। ਮਹਿਲਾ ਵਰਗ ਦੇ ਕੋਚ ਸਾਹਿਬਾਨ ਲਈ ਪੰਜ ਟੀਮਾਂ ਦੇ ਹਰੇਕ ਕੋਚ ਸਾਹਿਬਾਨ ਨੂੰ 51-51 ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਉੱਥੇ ਅੰਡਰ 21 ਦੀਆਂ 12 ਟੀਮਾਂ ਦੇ ਹਰੇਕ ਕੋਚ ਸਾਹਿਬਾਨ ਲਈ 51-5100 ਰੁਪਏ ਪਲੱਸ ਟਰਾਫੀ ਹੋਵੇਗੀ। ਫੈਡਰੇਸ਼ਨ ਦੇ ਹਰੇਕ ਰੈਫਰੀ ਸਾਹਿਬਾਨ, ਟੈਕਨੀਕਲ ਸਪੋਰਟਿੰਗ ਸਟਾਫ ਲਈ ਇਨਾਮ ਵਾਲੀਆਂ ਟਰਾਫੀਆਂ ਤੇ ਨਗਦ ਸਨਮਾਨ ਦਿੱਤਾ ਜਾਵੇਗਾ। ਖਾਸ ਸੂਚਨਾ: ਪਿਛਲੇ ਸੀਜ਼ਨ ਵਿੱਚ 2022-23 ਨੂੰ ਹਾਲਾਤਾਂ ਦੇ ਮੱਦੇਨਜ਼ਰ ਰੱਖਦੇ ਸਨਮਾਨ ਸਮਾਰੋਹ ਨਹੀਂ ਹੋ ਸਕਿਆ, ਜਦਕਿ 21 ਦਾ ਫਾਈਨਲ ਨੰਗਲ ਅੰਬੀਆਂ ਵਿਖੇ ਹੋਇਆ, ਜਿਸ ਵਿੱਚ ਪਹਿਲੇ ਅਤੇ ਦੂਜੇ ਨੰਬਰ ਤੇ ਆਉਣ ਵਾਲੀਆਂ ਟੀਮਾਂ ਨੂੰ ਨਗਦ ਇਨਾਮ ਦਿੱਤੇ ਗਏ, ਜਦਕਿ ਬੈਸਟ ਵਾਲੇ ਇਨਾਮ ਰਹਿ ਗਏ। ਇਸ ਲਈ ਉਹਨਾਂ ਦੇ ਵਿਸ਼ੇਸ਼ ਸਨਮਾਨ ਸੀਜ਼ਨ 2022-23 ਦੀਆਂ ਸੀਨੀਅਰ ਜੇਤੂ ਤੇ ਉਪ ਜੇਤੂ ਟੀਮਾਂ ਨਾਲ ਟਰਾਫੀ ਨਾਲ ਹੋਵੇਗਾ। ਸੀਨੀਅਰ ਵਰਗ ਦੇ ਬੈਸਟ ਰੇਡਰ ਜਾਫੀ ਨੂੰ 31-31 ਹਜ਼ਾਰ ਰੁਪਏ ਹੋਣਗੇ। ਇਸ ਲਈ ਸਭ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਆਪਣੇ ਬਾਈ ਦੀ ਯਾਦ ਵਿੱਚ ਇਸ ਸਮਾਰੋਹ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਜੇ ਤੁਹਾਨੂੰ ਸਾਡਾ ਚੈਨਲ ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰੋ। ਧੰਨਵਾਦ।